ਸਾਡਾ ਉਹਨਾਂ ਦੀ ਰਣ ਮੈਚੂ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਆੜਾ ਸਾਹਿਬ ਔਰ ਅਰਨਾ ਚੌਧਰੀ ਜੀ ਤ੍ਰਿਪਤ ਬਾਜਵਾ ਜੀ ਔਰ ਬਾਈ ਸਾਰਿਆਂ ਨੇ ਚੌਧਰੀ ਸਾਹਿਬ ਨੇ ਬਟਿਆ ਨੇ ਇਹ ਸਾਰੇ ਅਸੀਂ ਜਿਹੜੀ ਪਾਸ਼ਾ ਅਮਿਤ ਸ਼ਾਹ ਨੇ ਪਿਓ ਤੇ ਰਾਜ ਸਭਾ ਦੇ ਚਿੱਤਿਆ ਕਿ ਕਿਆ ਲਗਾਇਆ ਹੈ ਅੰਬੇਡ ਕਰ ਅੰਬੇਡ ਕਰ ਅੰਬੇਡ ਕਰ ਸੱਤ ਵਾਰੀ ਕਿਹਾ ਕਿ ਨਾ ਇਤਨੀ ਇਤਨੇ ਬਾਾਰ ਅਗਰ ਆਪ ਭਗਵਾਨ ਦਾ ਨਾਮ ਲੋ ਤੋ ਆਪਕੋ ਸੱਤ ਦਿਨ ਮੌਕਾ ਸਵਰਗ ਮਿਲੇਗਾ ਸਾਨੂੰ ਪੁੱਛਣਾ ਚਾਹੁੰਦਾ ਕਿ ਅੱਜ ਜਿਸ ਥੇਅਰ ਤੇ ਹਰਸ਼ਾਡਜੀ ਤੇ ਮੋਦੀ ਸਾਹਿਬ ਤੁਸੀਂ ਬੈਠੇ ਹੋ ਇਹ ਸਵਿਧਾਨ ਦੀ ਬਦੌਲਤ ਬੈਠੇ ਹੋ ਪਹਿਲਾਂ ਰਾਜੇ ਰਾਣੀਆਂ ਤੇ ਬੱਚੇ ਜਿਹੜੇ ਸੀ ਉਹ ਰਾਜੇ ਬਣਦੇ ਸੀ ਇਹ ਉਹਨਾਂ ਦੀ ਅੰਬੇਡਕਰ ਸਾਹਿਬ ਦੀ ਦੇਣ ਹੈ ਕਿ ਜਿਨ੍ਹਾਂ ਨੇ ਇੱਕ ਮਜ਼ਦੂਰ ਦਾ ਬੱਚਾ ਵੀ ਉੱਠ ਕੇ ਐਮਐਲਏ ਐਮਪੀ ਪ੍ਰਾਈਮ ਮਿਨਿਸਟਰ ਬਣ ਸਕਦਾ ਇਹਨਾਂ ਨੇ ਕਿਹਾ ਨਾ ਕਿ ਚਾਹ ਵੇਚਦਾ ਸੀ ਮੇਰਾ ਨਹੀਂ ਖਿਆਲ ਕਿ ਮੋਦੀ ਸਾਹਿਬ ਵੀ ਕਦੀ ਚਾਹ ਵੇਚੀ ਹੋਏਗੀ ਪਰ ਇੱਕ ਜ਼ਰੂਰ ਚੀਜ਼ ਹੈ ਇਹ ਸਵਿਧਾਨ ਦੇ ਵਿੱਚ ਫੰਡਮੈਂਟਲ ਰਾਈਟਸ ਜਿਹੜੇ ਮਿਲੇ ਨੇ ਸਾਨੂੰ ਮਾਲਕ ਅਧਿਕਾਰ ਮਿਲੇ ਨੇ ਉਹਨਾਂ ਨੂੰ ਇਹ ਬੁਰੀ ਤਰ੍ਹਾਂ ਖਤਮ ਕਰ ਰਹੇ ਨੇ ਕਿਸਾਨਾਂ ਨੂੰ ਦਿੱਲੀ ਚ ਨਹੀਂ ਐਂਟਰ ਕਰ ਰਹੇ ਕਿਸਾਨਾਂ ਨੂੰ ਡਾਂਗਾ ਮਾਰ ਰਹੇ ਨੇ ਜੇ ਕੋਈ ਉਹਨਾਂ ਦੇ ਅਗੇਸਟ ਤਰਨਾ ਮੁਜਾਰਾ ਕਰਦਾ ਪਾਰਲੀਮੈਂਟ ਚ ਕਰਦੇ ਤੇ ਉੱਥੇ ਆ ਕੇ ਗੁੰਡਾ ਕਰਦੀ ਕਰਕੇ ਉਹਨਾਂ ਦੀ ਰੂਲਿੰਗ ਪਾਰਟੀ ਜਿਹੜੀ ਸਾਹਮਣੇ ਖੜੇ ਹੋ ਕੇ ਚਵਦਾਨ ਦੀ ਤੋਹਫੀਂ ਕਰ ਰਹੇ ਨੇ ਮੈਂ ਇੱਕ ਚੀਜ਼ ਤੁਹਾਨੂੰ ਕਹਿਣੀ ਚਾਹੁੰਦਾ ਕਿ 2% ਸਿੱਖ ਨੇ ਮਿਨੋਰਟੀ ਚ ਉਹਨਾਂ ਦਾ 10 ਸਾਲ ਪ੍ਰਾਈਮ ਮਿਨਿਸਟਰ ਇਸ ਇੰਡੀਆ ਦਾ ਰਿਆ 2% ਸਿੱਖ ਨੇ ਮਿਨੋਰਟੀ ਵਾਲੇ ਜਿਨ੍ਹਾਂ ਦਾ ਸਭ ਤੋਂ ਪਹਿਲਾ ਜਿਹੜਾ ਸੀ ਰਾਸ਼ਟਰਪਤੀ ਕਨੀ ਬਣਿਆ ਸਾਡੇ ਹਿੰਦੁਸਤਾਨ ਦੇ ਤੇ ਇਹ ਜਿਹੜੀ ਜਿਸ ਤਰੀਕੇ ਨਾਲ ਜਿਹੜੇ ਕਹਿੰਦੇ ਅੱਪਕੀ ਬਾਾਰ 400 ਪੜ ਜੇ ਪਰਮਾਤਮਾ ਇਹਨਾਂ ਨੂੰ ਕਰ ਦਿੰਦਾ ਇਹਨਾਂ ਜਿਹੜਾ ਹਿੰਦੁਸਤਾਨ ਨੂੰ ਟੈਲਸਨੈਸ ਕਰਕੇ ਰੱਖ ਦਿੰਦਾ ਸੀ ਔਰ ਇੱਥੇ ਖਾਣਾ ਜਗੀ ਇਹਨਾਂ ਨੂੰ ਸ਼ੁਰੂ ਕਰਾਉਣੇ ਮੈਂ ਇੱਥੇ ਜਿਹੜੇ ਸਾਰੇ ਅਸੀਂ ਅੱਜ ਸਾਡੇ ਵਰਕਰ ਆਏ ਨੇ ਇਹਨਾਂ ਸਾਰਿਆਂ ਨੂੰ ਇਹੋ ਹੀ ਆ ਕਿ ਅਸੀਂ ਇੱਕ ਹਿੰਦੁਸਤਾਨ ਨੂੰ ਗੁਲਦਸਤੇ ਵਾਂਗੂ ਵੇਖਦੇ ਆ ਇੱਕ ਸਵਧਾਨ ਨੂੰ ਅਸੀਂ ਆਪਣਾ ਇਸ ਤੋਂ ਮੰਨਦੇ ਆ ਕਿ ਸਾਨੂੰ ਇਹ ਸੰਵਧਾਨ ਨੇ ਬਹੁਤ سارے ਅਧਿਕਾਰ ਦਿੱਤੇ ਤੇ ਜੇ ਉਸੇ ਸੰਵਧਾਨ ਨੂੰ ਤੋੜ ਮੋੜ ਕੇ ਜਿਹੜਾ ਕਰਨਾ ਚਾਹੁੰਦੇ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ ਪਾਰਲੀਮੈਂਟ ਕਿੰਦਾ ਬਿਲਕੁਲ ਨਹੀਂ ਚੱਲਣ ਦਿਆਂਗੇ ਰਾਜ ਸਭਾ ਚ ਇਹਨਾਂ ਦੀ ਤਕਸ਼ੀਸ਼ ਨਹੀਂ ਚੱਲਣ ਦਿਆਂਗੇ ਸਾਰੀਆਂ ਪਾਰਟੀਆਂ ਜਿਹੜੀਆਂ ਇਕੱਠੇ ਹੋ ਕੇ ਮੋਦੀ ਤੇ ਇਹ ਸਮੱਸਿਆ ਦੇ ਅਗੇਂਸਟ ਆਵਾਜ਼ ਚੁੱਕ ਰ ਸਰ ਨਗਰ ਨਿਗਮ ਚੋਨਾ ਦੇ ਵਿੱਚ ਕਾਂਗਰਸ ਦੀ ਵੱਡੀ ਇਹ ਤਰ੍ਹਾਂ ਦੀ ਗੱਲ ਹਾਏ ਡੀਸੀ ਸਾਹਿਬ ਦੇਖੋ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਡਿਸਟ੍ਰਿਕਟ ਹੈਡਕ quarters ਦੇ ਉੱਤੇ ਜਿਹੜਾ ਇਹ ਰੋਡ ਮਾਰਚ ਕੱਟ ਕੇ ਅੰਮ੍ਰਿਤਸਰ ਤੇ ਜਿਹੜੀ ਸੈਂਟਰ ਸਰਕਾਰ ਉਹਦੇ ਖਿਲਾਫ ਪ੍ਰੋਟੈਸਟ ਕੀਤਾ ਗਿਆ ਹੈ ਤੁਸੀਂ ਦੇਖਿਆ ਕਿੰਨੀ ਵੱਡੀ ਤعداد ਚ ਲੋਕ ਸੜਕਾਂ 'ਤੇ ਉਤਰੇ ਨੇ ਸਾਰੇ ਸੀਨੀਅਰ ਲੀਡਰਸ਼ਿਪ ਰੰਧਾਵਾ ਸਾਹਿਬ ਤ੍ਰਿਪਤ ਮਾਜਵਾ ਜੀ ਮੈਡ ਮਰਨਾ ਚੌਧਰੀ ਜੀ ਬਾਉ ਸ਼ੋਕ ਚੌਧਰੀ ਜੀ ਔਰ ਸਾਰੇ ਸਾਡੇ ਬਲੌਕ ਪ੍ਰੈਜ਼ੀਡੈਂਟ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਐਮਸੀ ਸਾਰੇ ਦਰਜਾ ਵਰਕਰ ਸਹਿਬਾਨ ਸਾਰੇ ਅੱਜ ਪਹੁੰਚੇ ਨੇ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਕਿ ਪਾਰਲੀਮੈਂਟ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਅਮਿਤ ਸ਼ਾਹ ਜੀ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਇੰਨੀ ਵਾਰ ਰੱਬ ਦਾ ਨਾਮ ਲੈ ਲਓ ਜਿੰਨੀ ਵਾਰ ਅੰਬੇਦਕਰ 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 ਕਰਦੇ ਹੋ ਇਹ ਬੜੀ ਬਦਕਿਸਮਤੀ ਦੀ ਗੱਲ ਆ ਕਿ ਹੋਮ ਮਿਨਿਸਟਰ ਹੋਵੇ ਹਿੰਦੁਸਤਾਨ ਦਾ ਔਰ ਪਾਰਲੀਮੈਂਟ ਜਿੱਥੋਂ ਦੇਸ਼ ਚੱਲਣਾ ਆ ਉਸ ਬੰਦੇ ਨੇ ਜਿਹਨੇ ਰਾਖਾ ਜਿਹੜਾ ਰਾਖਾ ਕਿਹਾ ਜਾਂਦਾ ਆ ਆਨਰੇਬਲ ਹੋਮ ਮਿਨਿਸਟਰ ਆਫ ਇੰਡੀਆ ਉਦਾ ਕੰਮ ਹੈ ਕਿ ਪੂਰੇ ਹਿੰਦੁਸਤਾਨ ਦੇ ਹਰ ਇੱਕ ਵਾਸੀ ਦਾ ਧਿਆਨ ਰੱਖਣਾ ਪਰ ਉਹ ਬਦਕਿਸਮਤੀ ਹੈ ਸਾਡੀ ਕਿ ਇਹੋ ਜਿਹਾ ਮਨਿਸਟਰ ਉਸ ਚੇਅਰ ਤੇ ਬੈਠਾ ਆ ਜਿੱਦੀ ਅੰਦਰ ਦੀ ਭਾਵਨਾ ਉਸ ਦਿਨ ਬਾਹਰ ਆਈ ਔਰ ਦਲਤ ਭਾਈਚਾਰੇ ਨੂੰ ਜੋ ਠੇਸ ਪਹੁੰਚੀ ਆ ਨਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਜੂਗਾ ਬੀਜੇਪੀ ਸਰਕਾਰ ਨੂੰ ਪਰ ਅੱਜ ਅਸੀਂ ਇਸ ਗੱਲ ਦਾ ਜਿਹੜਾ ਵਿਰੋਧ ਕੀਤਾ ਕਿ ਅਮਿਤ ਸ਼ਾ ਹਸਤੀਫਾ ਵੀ ਦਵੇ ਮਾਫੀ ਵੀ ਮੰਗੇ ਔਰ ਇਹ ਜਿਹੜਾ ਕਹਿਣਾ ਕਿ ਵੀ ਅੰਬੇਦਕਰ ਬੇਦਕਰ ਅਮਿਤ ਸ਼ਾ ਜੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਸ ਕੁਰਸੀ ਤੇ ਅੱਜ ਤੁਸੀਂ ਬੈਠੇ ਹੋ ਜਿਸ ਹੌਦੇ ਦੇ ਤੁਸੀਂ ਅੱਜ ਨੰਨ ਮੰਨ ਰਹੇ ਹੋ ਇਹ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਦੇਣਾ ਉਹਨਾਂ ਨੇ ਇਸ ਸੰਵਿਧਾਨ ਜਿਹੜਾ ਬਣਾਇਆ ਜਿਸ ਦੇ ਕਾਰਨ ਅੱਜ ਹਰ ਬੰਦੇ ਨੂੰ ਵੋਟ ਪਾਉਣ ਦਾ ਹੱਕ ਮਿਲਿਆ ਔਰ ਉਹਨਾਂ ਵੋਟਾਂ ਨਾਲ ਚੁੜ ਕੇ ਤੁਸੀਂ ਉਸ ਕੁਰਸੀ ਤੇ ਬੈਠੇ ਹੋ ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ ਬਾਰ-ਬਾਰ ਇਹ ਗੱਲ ਕਰਨਾਂ ਕਿ ਸ਼ਰਮ ਆਉਣੀ ਚਾਹੀਦੀ ਆ ਜਿਸ ਕੁਰਸੀ ਤੇ ਤੁਸੀਂ ਬੈਠੇ ਹੋ ਉਹ ਪਾਰਲੀਮੈਂਟ ਆ ਜਿੱਥੇ ਸਾਰੀ ਦੁਨੀਆ ਇਕੱਠੇ ਹੋ ਕੇ ਹਿੰਦੁਸਤਾਨ ਆਪਣੀ ਕੰਟਰੀ ਦੀ ਗੱਲ ਕਰਦੀ ਆ ਪਰ ਤੁਸੀਂ ਇੱਕੋ ਹੀ ਨਾਰਾ ਕਿ ਅਸੀਂ ਹਿੰਦੂਆਂ ਤੇ ਅਸੀਂ ਹਿੰਦੂਆਂ ਦੇ ਰਾਖੇ ਆ ਅਸੀਂ ਅਸੀਂ ਉਹਨਾਂ ਨਾਲ ਵੱਡੇ ਹਿੰਦੂ ਆ ਅਸੀਂ ਉਹਨਾਂ ਨਾਲ ਵੱਡੇ ਕ੍ਰਿਸਚੀਅਨ ਆ ਅਸੀਂ ਉਹਨਾਂ ਦੇ ਵੱਡੇ ਨਾਲ ਸਿੱਖ ਆ ਕਿਉਂਕਿ ਜਿਹੜਾ ਬੰਦਾ ਆਪਣੇ ਮਾਪਿਓ ਦੀ ਰਿਸਪੈਕਟ ਕਰਦਾ ਨਾ ਘਰ ਤੋਂ ਉਹ ਬਾਕੀਆਂ ਦੇ ਮਾਪਿਓ ਦੀ ਰਿਸਪੈਕਟ ਕਰਦਾ ਤੇ ਜਿਹੜਾ ਆਪਣੇ ਮਾਪਿਓ ਦੀ ਰਿਸਪੈਕਟ ਨਹੀਂ ਕਰਦਾ ਉਹ ਬਾਹਰ ਰਿਸਪੈਕਟ ਨਹੀਂ ਕਰ ਸਕਦਾ ਮੇਰਾ ਕਹਿਣ ਦਾ ਮਤਲਬ ਹੈ ਇਹ ਜਿਸ ਸੰਵਿਧਾਨ ਦੀ ਰਿਸਪੈਕਟ ਨਹੀਂ ਕਰ ਸਕਦੇ ਉਹ ਕਿਸੇ ਧਰਮ ਦੀ ਰਿਸਪੈਕਟ ਨਹੀਂ ਕਰ ਸਕਦੇ ਧਰਮ ਬਾਅਦ ਚ ਬਣੇ ਨੇ ਇਹ ਇਨਸਾਨ ਨੇ ਬਣਾਏ ਨੇ ਇਨਸਾਨੀਅਤ ਜਿੰਦਾ ਰਹਿਣੀ ਚਾਹੀਦੀ ਆ ਜੋ ਮਰ ਚੁੱਕੀ ਆ ਅੰਮ੍ਰਿਤ ਛਾ ਵਰਗੇ ਤੇ ਸੈਂਟਰ ਸਰਕਾਰ ਦੇ ਲੋਕਾਂ ਦੀ ਇਹ ਇਨਸਾਨੀਅਤ ਜਿੰਦਾ ਕਰਨ ਧਰਮ ਤੇ ਕੋਈ ਰਸਤਾ ਆ ਮਾਰ ਗਿਆ ਉਸ ਪਰਮਾਤਮਾ ਪਰਮੇਸ਼ਰ ਤੇ ਜਾਣ ਦਾ ਸੋ ਅਸੀਂ ਸਾਰੇ ਉਸੇ ਇੱਕੋ ਜਗ੍ਹਾ ਤੇ ਜਾਣਾ ਆ ਸੋ ਇਹ ਲੋਕ ਸਾਨੂੰ ਇਹ ਧਰਮਾਂ ਚ ਨਾ ਵੰਡਣ ਇਹ ਜੇ ਮੈਂ ਇੱਕ ਹੋਰ ਰੰਧਾਵਾ ਸਾਹਿਬ ਤੁਸੀਂ ਨੰਬਰ ਪਾਰਲੀਮੈਂਟੋਂ ਮੇਰੀ ਇਹ ਤੁਹਾਨੂੰ ਰਿਕਵੈਸਟ ਆ ਮੈਂ ਪਿਛਲੇ ਦਿਨਾਂ ਪ੍ਰੈਸ ਕਾਨਫਰੰਸ ਵੀ ਤੁਹਾਨੂੰ ਯਾਦ ਹੋ ਕਿਹਾ ਵਿਧਾਨ ਸਭਾ ਦੇ ਵਿੱਚ ਤੇ ਪਾਰਲੀਮੈਂਟ ਦੇ ਵਿੱਚ ਜਦੋਂ ਕੋਈ ਸੌ ਚੁੱਕ ਸਮਾਗਮ ਹੁੰਦਾ ਜਾਂ ਕੋਈ ਹੋਰ ਉਥੇ ਈਵੈਂਟ ਹੁੰਦਾ ਤੇ ਉਥੇ ਹਰ ਬੰਦਾ ਆਪਣੇ ਆਪਣੀ ਸਟੇਟ ਦਾ ਨਾਹਰਾ ਲਾਉਂਦਾ ਹਰ ਬੰਦਾ ਆਪਣੇ ਆਪਣੇ ਧਰਮ ਦਾ ਨਾਹਰਾ ਲਾਉਂਦਾ ਇਹ ਬਿਲਕੁਲ ਮਾੜੀ ਗੱਲ ਹੈ ਕਿਉਂਕਿ ਪਾਰਲੀਮੈਂਟ ਉਹ ਖੂਬਸੂਰਤ ਸਾਡੀ ਚੀਜ਼ ਆ ਜਿੱਥੋਂ ਹਰ ਬੰਦਾ ਸਮਝਦਾ ਕਿ ਜਿੰਨੇ ਮੈਂਬਰ ਪਾਰਲੀਮੈਂਟ ਚੁਣਿਆ ਸੀ ਮਹਫੂਜ਼ਾ ਇਹ ਲੋਕ ਸਾਡੀ ਕੰਟਰੀ ਨੂੰ ਚਲਾਉਣਗੇ ਉੱਥੇ ਇੱਕ ਨਾਰਾ ਹੋਣਾ ਚਾਹੀਦਾ ਭਾਰਤ ਮਾਤਾ ਕੀ ਜੈ ਜੈ ਭਾਰਤ ਦੂਜਾ ਨਾਰਾ ਨਾ ਧਰਮ ਦਾ ਲੱਗੇ ਨਾ ਆਪਣੇ ਕਿਸੇ ਸਟੇਟ ਦਾ ਲੱਗੇ ਕਿ ਜੈ ਪੰਜਾਬ ਜੈ ਕਰਲਾ ਕੇਰਲਾ ਵੀ ਸਾਡਾ ਕਰਨਾਟਕਾ ਵੀ ਸਾਡਾ ਹਰਿਆਣਾ ਵੀ ਸਾਡਾ ਹਿਮਾਚਲ ਵੀ ਸਾਡਾ ਅਸੀਂ ਜਦੋਂ ਜਾਣੇ ਆ ਛੁੱਟੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਕੀ ਗੱਲ ਫਿਰ ਉਦੋਂ ਅਸੀਂ ਉੱਥੇ ਕਿਉਂ ਜਾਂਦੇ ਆ ਕਿਸੇ ਸਟੇਟ ਦਾ ਨਾਰਾ ਨਹੀਂ ਲੱਗਣਾ ਚਾਹੀਦਾ ਕਿਸੇ ਧਰਮ ਦਾ ਨਾਰਾ ਨਹੀਂ ਲੱਗਣਾ ਚਾਹੀਦਾ ਧਰਮ ਦਾ ਨਾਰਾ ਲਾਓ ਮੰਦਿਰ ਚ ਜਾ ਕੇ ਧਰਮ ਦਾ ਨਾਰਾ ਲਾਓ ਗੁਰਦੁਆਰੇ ਚ ਜਾ ਕੇ ਉੱਥੇ ਹਰ ਮੈਂਬਰ ਪਾਰਲੀਮੈਂਟ ਤੇ ਹਰ ਐਮਐਲਏ ਵਿਧਾਨ ਸਭਾ ਚ ਆਪਣੇ ਕੰਮ ਗਣੇ ਲੋਕਾਂ ਦੀਆਂ ਭਾਵਨਾਵਾਂ ਦਾ ਦੱਸੇ ਮੇਰੇ ਇਲਾਕੇ ਨੂੰ ਆ ਮਜਬੂਰੀਆਂ ਨੇ ਤੇ ਆਪਣੀ ਡਿਵੈਲਪਮੈਂਟ ਦੀ ਗੱਲ ਕਰੇ ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਇਸ ਚੀਜ਼ ਦੇ ਉੱਤੇ ਜ਼ਰੂਰ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਓ ਕਿ ਭਾਰਤ ਮਾਤਾ ਦੀ ਜੈਾ ਜੈਾ ਭਾਰਤ ਹੋਣਾ ਚਾਹੀਦਾ ਬਾਕੀ ਸਾਰੀ ਚੀਜ਼ ਦੇ ਉੱਤੇ ਰੋਕ ਲੱਗਣੀ ਚਾਹੀਦੀ ਆ ਸੋ ਇੰਨਾ ਕੁਛ ਤੇ ਪੀਸੀਸੀ ਪੰਜਾਬ ਵੱਲੋਂ ਇਸ ਗੱਲ ਦਾ ਅਸੀਂ ਕੰਡਮਨ ਕਰਦੇ ਹਾਂ ਜੋਮੀ ਸ਼ਾਹ ਨੇ ਕਿਹਾ ਬੜੀ ਮੰਦ ਭਾਗੀ ਗੱਲ ਹੈ ਤੇ ਲੋਕ ਇਸ ਵੇਲੇ ਡਰ ਦੇ ਮਾਹੌਲ 'ਚ ਬੈਠੇ ਹੋਏ ਆ ਕਿ ਜੋ ਜਿਸ ਤਰੀਕੇ ਨਾਲ ਸਾਡਾ ਹੋਮ ਮਿਨਿਸਟਰ ਇਹ ਬਿਆਨ ਦਿੱਤਾ ਆ ਆਉਣ ਵਾਲਾ ਸਮਾਂ ਜਿਹੜਾ ਬੜਾ ਭਿਆਨਕ ਆ ਸ਼ੋਮੀ ਸ਼ਾਹ ਜੀ ਨੂੰ ਅਸਤੀਫਾ ਦੇਣਾ ਚਾਹੀਦਾ ਤੇ ਘੱਟੋ ਘੱਟ ਨਹੀਂ ਤੇ ਮਾਫੀ ਮੰਗਣੀ ਚਾਹੀਦੀ ਆ ਬਹੁਤ ਬਹੁਤ ਤੁਹਾਡਾ ਤੋਹਨਾ